ਜਲਾਲਾਬਾਦ ਦੀ ਮਾਰਕੀਟ ਕਮੇਟੀ ਵਿਖੇ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਵੱਲੋਂ ਆਪਣੀਆਂ ਮੰਗਾਂ ਸਬੰਧੀ ਮੈਂਬਰ ਪਾਰਲੀਮੈਂਟ ਸਰਦਾਰ ਸ਼ੇਰ ਸਿੰਘ ਘੁਬਾਇਆ ਨਾਲ ਇੱਕ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਆਂਗਣਵਾੜੀ ਵਰਕਰਾਂ ਨੇ ਮੈਂਬਰ ਪਾਰਲੀਮੈਂਟ ਸਰਦਾਰ ਸ਼ੇਰ ਸਿੰਘ ਘੁਬਾਇਆ ਨੂੰ ਇਹ ਗੱਲ ਕਹੀ ਕਿ ਸਾਡੀਆਂ ਕਾਫੀ ਸਮੇਂ ਤੋਂ ਮੰਗਾਂ ਜਾਇਜ਼ ਜੋ ਲਟਕਦੀਆਂ ਆ ਰਹੀਆਂ ਹਨ। ਅੱਜ ਜੋ ਅਸੀਂ ਤੁਹਾਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ, ਇਸ ਮੰਗ ਪੱਤਰ ਦੇ ਵਿੱਚ ਸਾਡੀਆਂ ਮੰਗਾਂ ਸਾਰੀਆਂ ਜਾਇਜ਼ ਹਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾਵੇ। ਇਸ ਮੌਕੇ ਤੇ ਮੈਂਬਰ ਪਾਰਲੀਮੈਂਟ ਸਰਦਾਰ ਸ਼ੇਰ ਸਿੰਘ ਘੁਬਾਇਆ ਨੇ ਇਹ ਗੱਲ ਆਂਗਣਵਾੜੀ ਵਰਕਰਾਂ ਨੂੰ ਕਹੀ, ਜੋ ਵੀ ਤੁਹਾਡੀਆਂ ਜਾਇਜ਼ ਮੰਗਾਂ ਨੇ, ਉਹਨਾਂ ਦਾ ਮੁੱਦਾ ਸੰਸਦ ਦੇ ਵਿੱਚ ਬਿਠਾਇਆ ਜਾਵੇਗਾ ਤੇ ਜੋ ਵੀ ਮੰਗਾਂ ਤੁਹਾਡੀਆਂ ਜਾਇਜ਼ ਨੇ, ਉਹਨਾਂ ਦਾ ਜਲਦੀ ਹੱਲ ਕਰਵਾਇਆ ਜਾਵੇਗਾ। ਆਓ ਗੱਲਬਾਤ ਕਰਦੇ ਹਾਂ ਸ਼ੇਰ ਸਿੰਘ ਘੁਬਾਇਆ ਨੇ ਇਸ ਮੌਕੇ ਤੇ ਕੀ ਕਿਹਾ।
ਦੇਖੋ, ਸਰਕਾਰ ਜਿਹੜੀ ਕੋਈ ਸਕੀਮ ਜਦੋਂ ਚਲਾ ਦਿੰਦੀ ਹੈ, ਉਸ ਵੇਲੇ ਇਹਨਾਂ ਜਿਹੜੇ ਵਰਕਰ ਨੇ, ਇੱਕ ਮਜ਼ਦੂਰੀ ਤੋਂ ਵੀ ਘੱਟ ਰੇਟ ਜਿਹੜਾ ਇਹਨਾਂ ਨੂੰ ਦਿੱਤਾ ਜਾਂਦਾ ਹੈ। ਇਹਨਾਂ ਦੀ ਜਿਹੜੀ ਸੈਲਰੀ ਹੈ, ਉਹ ਮੈਨੂੰ ਲੱਗਦਾ ਹੈ ਕਿ 18 ਸਾਲ ਤੋਂ ਜੋ ਇਹਨਾਂ ਨੇ ਫਿਕਸ ਕੀਤੀ ਸੀ, ਉਹ ਹੀ ਚੱਲ ਰਹੀ ਹੈ। ਮਹਿੰਗਾਈ ਕਿੰਨੇ ਗੁਣਾ ਵੱਧ ਗਈ ਤੇ ਇਹਨਾਂ ਨੂੰ ਚਾਹੀਦਾ ਸੀ ਕਿ ਨਾਲ ਦੀ ਨਾਲ ਇਹਨਾਂ ਦੀ ਸੈਲਰੀ ਵਧਣੀ ਚਾਹੀਦੀ ਸੀ, ਮਾਣ ਭੱਤਾ ਵੀ ਵਧਣਾ ਚਾਹੀਦਾ ਸੀ, ਤਾਂ ਕਿ ਵਿਚਾਰੇ ਜਿਹੜੇ ਗਰੀਬ ਪਰਿਵਾਰਾਂ ਤੋਂ ਪਿੰਡਾਂ ਦੇ ਵਿੱਚ ਕੰਮ ਕਰਦੇ ਆ ਔਰ ਉਹਨਾਂ ਦਾ ਜਿਹੜਾ ਰੋਟੀ ਦਾ ਰੁਜ਼ਗਾਰ ਜਿਹੜਾ ਉਹ ਸਹੀ ਚੱਲ ਸਕੇ। ਪਰ ਸਰਕਾਰ ਨੇ ਉਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਅਸੀਂ ਬੜੀ ਵਾਰ ਪਾਰਲੀਮੈਂਟ ਵਿੱਚ ਇਹ ਮੁੱਦਾ ਮੈਂ ਆਪ ਚੁੱਕਿਆ ਹੈ ਤੇ ਪਰ ਸਰਕਾਰ ਉੱਤੇ ਕਿਸੇ ਦੀ ਕੋਈ ਗੱਲ ਨਹੀਂ ਸੁਣਦੀ। ਇਸ ਕਰਕੇ ਇਹਨਾਂ ਨੇ ਅੱਜ ਜੋ ਮੈਨੂੰ ਕੱਲ੍ਹ ਟਾਈਮ ਲਿਆ ਸੀ ਮੰਗ ਪੱਤਰ ਦੇਣ ਵਾਸਤੇ, ਤੇ ਪਾਰਲੀਮੈਂਟ ਦਾ ਸੈਸ਼ਨ ਆਏਗਾ ਤਾਂ ਉਹਦੇ ਵਿੱਚ ਮੈਂ ਇਹ ਜਿਹੜੀ ਲੇਡੀਜ਼ ਆਂਗਣਵਾੜੀ ਵਰਕਰ ਹੈਗੀਆਂ ਜਾਂ ਕੋਈ ਸਾਡੇ ਸਕੂਲਾਂ ਦੇ ਵਿੱਚ ਮਿਡ ਡੇ ਮੀਲ ਵਾਲੀਆਂ ਔਰਤਾਂ ਕੰਮ ਕਰਦੀ ਹੈ, ਉਹਨਾਂ ਤੋਂ ਥੱਲੇ ਇਹਨਾਂ ਦੇ ਜਿਹੜੇ ਅਸਿਸਟੈਂਟ ਹੈਗੇ ਹੈ, ਸੇਵਾਦਾਰ ਹੈਗੇ, ਉਹਨਾਂ ਦੀ ਵੀ ਜਿਹੜੀ ਸੈਲਰੀ ਤਨਖਾਹ ਉਹ ਵਧਣੀ ਚਾਹੀਦੀ ਹੈ। ਤੇ ਉਹਦੇ ਵਾਸਤੇ ਆਵਾਜ਼ ਜਿਹੜੀ ਹੈ ਮੈਂ ਪਾਰਲੀਮੈਂਟ ਦੇ ਵਿੱਚ ਵੀ ਚੱਕੂੰਗਾ ਤੇ ਸਰਕਾਰ ਦੇ ਵਿੱਚ ਆਪਣੀ ਲਿਖ ਕੇ ਵੀ ਭੇਜਾਂਗਾ ਕਿ ਤਾਂ ਕਿ ਇਸ ਨੂੰ ਜਿਹੜਾ ਕੰਸੀਡਰ ਕੀਤਾ ਜਾਏ, ਇਹਨਾਂ ਦੀ ਤਨਖਾਹਾਂ ਜਿਹੜੀਆਂ ਵਧਾ ਦਿੱਤੀਆਂ ਜਾਣ।
ਐਮਪੀ ਸਾਹਿਬ, ਇੱਕ ਹੋਰ ਸਵਾਲ ਹੈ, ਸਰਕਾਰ ਮੌਜੂਦਾ ਹੁਣ ਆਮ ਆਦਮੀ ਪਾਰਟੀ ਦੀ, ਜੇ ਕੱਲ੍ਹ ਨੂੰ ਕੋਈ ਸਰਕਾਰ ਜੇ ਅਕਾਲੀ ਦਲ ਦੀ ਜਾਂ ਕਾਂਗਰਸ ਪਾਰਟੀ ਦੀ ਜਾਂ ਬੀਜੇਪੀ ਦੀ ਆਉਂਦੀ, ਫਿਰ ਵੀ ਇਸੇ ਤਰ੍ਹਾਂ ਜਿਹੜੇ ਵਰਕਰ ਨੇ ਉਹਨਾਂ ਦੇ ਵੱਲੋਂ ਮੰਗ ਪੱਤਰ ਹਮੇਸ਼ਾ ਦਿੱਤੇ ਜਾਂਦੇ ਨੇ। ਅੱਜ ਤੁਸੀਂ ਮੌਜੂਦਾ ਸਰਕਾਰ ਲਾ ਲਓ, ਕੱਲ੍ਹ ਨੂੰ ਇਹ ਸਰਕਾਰ ਰਵੇ ਚਾਹੇ ਨਾ ਰਵੇ, ਕੱਲ੍ਹ ਨੂੰ ਤੁਹਾਡੀ ਸਰਕਾਰ ਆ ਜਾਂਦੀ ਤੇ ਤੁਹਾਡੇ ਤੇ ਇਹ ਚੀਜ਼ ਨੌਬਤ ਆਉਂਦੀ, ਫਿਰ ਤੁਸੀਂ ਕੀ ਕਰੋਗੇ?
ਨਹੀਂ, ਅਸੀਂ ਇਹਨੂੰ ਸਰਕਾਰ ਦੇ ਨੋਟਿਸ 'ਚ ਲਿਆ ਕੇ ਕੰਸੀਡਰ ਕਰਾਂਗੇ ਕਿ ਜਿਹੜਾ ਕਰਵਾਵਾਂਗੇ ਸਰਕਾਰ ਤੋਂ ਕਿ ਇਹਨਾਂ ਦੇ ਮਿਨੀਮਮ ਵੇਜਿਸ ਜਿਹੜੇ ਨੇ, ਘੱਟ ਤੋਂ ਘੱਟ ਜਿਹੜੀ ਤਨਖਾਹ ਹੈ, ਉਹਨੂੰ ਲਿਆ ਕੇ, ਉਹਦੇ ਵਿੱਚ ਲਿਆ ਕੇ ਇਹਨਾਂ ਨੂੰ ਪੈਸੇ ਜਿਹੜੇ ਪੂਰੇ ਦਿੱਤੇ ਜਾਣ ਤਾਂ ਕਿ ਉਹਨਾਂ ਦਾ ਪਰਿਵਾਰ ਜਿਹੜਾ ਸਹੀ ਤਰੀਕੇ ਨਾਲ ਚੱਲ ਸਕੇ। ਸਰਕਾਰ ਦੇ ਨੋਟਿਸ ਵਿੱਚ ਜਦੋਂ ਸਾਡੀ ਸਰਕਾਰ ਆਏਗੀ ਤੇ ਅਸੀਂ ਸਾਰਾ ਕੁਛ ਇਹ ਦੇਖ ਕੇ ਉਹਨੂੰ ਸਹੀ ਢੰਗ ਨਾਲ ਕਰਾਂਗੇ।
ਅੱਜ ਕੱਲ੍ਹ ਜਿਵੇਂ ਮਹਿੰਗਾਈ ਦਾ ਜ਼ਮਾਨਾ ਹੈ, ਘਰੋਂ ਜਦੋਂ ਔਰਤਾਂ ਕੰਮ ਲਈ ਨਿਕਲਦੀਆਂ, ਸਾਰਾ ਸਾਰਾ ਦਿਨ ਇਹ ਕੰਮ ਕਰਦੀਆਂ ਨੇ ਔਰਤਾਂ, ਪਰਿਵਾਰ ਵੀ ਪਿੱਛੇ ਪਾਲਣਾ ਹੁੰਦਾ ਹੈ, ਤਨਖਾਹਾਂ ਨਹੀਂ ਸਹੀ ਮਿਲਦੀਆਂ, ਪੂਰਾ ਭੱਤਾ ਨਹੀਂ ਮਿਲਦਾ, ਇਲਾਜ ਵੀ ਕਰਵਾਉਣਾ ਹੁੰਦਾ ਹੈ, ਕਈ ਵਾਰ ਬੰਦਾ ਬਿਮਾਰ ਵੀ ਹੁੰਦਾ ਹੈ, ਤੇ ਕਿਤੇ ਨਾ ਕਿਤੇ ਸਰਕਾਰਾਂ ਦੀ ਨਲਾਇਕੀ ਨਹੀਂ, ਇਹਨਾਂ ਬਾਰੇ ਸੋਚਿਆ ਨਹੀਂ ਜਾਂਦਾ?
ਨਹੀਂ, ਸਰਕਾਰ ਹੁਣ ਪੰਜਾਬ ਸਰਕਾਰ ਦਾ ਕਿਹੜੀ ਸਰਕਾਰ ਹੈ? ਸਰਕਾਰ ਤੇ ਆਪ ਉਸ ਕੱਲੀ ਲੁੱਟਣ ਲੱਗੀ, ਇਹਨਾਂ ਦੇ ਆਗੂ ਲੁੱਟਣ ਲੱਗੇ ਹੋਏ ਆ। ਬਾਕੀ ਕਿਸੇ ਨੂੰ ਲੈਣ ਦੇਣ ਨੂੰ ਆ ਕਹਿੰਦੇ ਸੀ ਉਦੋਂ ਜਦੋਂ ਇਹਨਾਂ ਦਾ ਇਲੈਕਸ਼ਨ, ਇਹਨਾਂ ਦੀ ਹਵਾ ਸੀ ਕਿ ਅਸੀਂ ਕਿਸੇ ਨੂੰ ਕੋਈ ਤਕਲੀਫ ਹੋਣ ਨਹੀਂ ਦਿਆਂਗੇ, ਅਸੀਂ ਕਿਤੇ ਕਿਸੇ ਨੂੰ ਮੁਜ਼ਾਹਰਾ ਕਰਨ ਨਹੀਂ ਦਿਆਂਗੇ, ਅਸੀਂ ਉਹਨਾਂ ਦੇ ਕੰਮ ਆਪ ਪਹਿਲਾਂ ਜਾ ਕੇ ਕਰ ਦਿਆਂਗੇ। ਆਹ ਜਿਹੜੇ ਫਸਲ ਅੱਜ ਜਿਹੜੀ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਇਆ, ਉਹਦੇ ਵਿੱਚ ਭਗਵੰਤ ਮਾਨ ਉਦੋਂ ਕਹਿੰਦਾ ਹੁੰਦਾ ਸੀ ਕਿ ਅਸੀਂ ਜਦੋਂ ਕਿਤੇ ਬਰਸਾਤ ਜਾਂ ਗੜੇਮਾਰੀ ਹੋਏਗੀ ਤਾਂ ਸਾਡੇ ਕੋਲ ਰਿਕਾਰਡ ਹੋਏਗਾ, ਗਰਦੌਰੀਆਂ ਕਿਤੇ ਕਰਨ ਦੀ ਲੋੜ ਨਹੀਂ, ਅਸੀਂ ਪਹਿਲਾਂ ਐਡਵਾਂਸ 'ਚ ਪੈਸੇ ਦੇ ਦਿਆਂਗੇ। ਅੱਜ ਉਹ ਕਿੱਥੇ ਗਿਆ? ਕਿਤੇ ਵੀ ਕੋਈ ਇੱਕ ਚੀਜ਼ ਵੀ ਨਹੀਂ ਉਹਨਾਂ ਦਿੱਤੀ। ਸੋ ਇਸ ਕਰਕੇ ਇਹ ਸਰਕਾਰ ਦੇ ਕੋਲ ਤਾਂ ਕੁਝ ਮਿਲ ਸਕਣਾ ਹੀ ਨਹੀਂ, ਨਾ ਇਹਨਾਂ ਨੇ ਕੁਝ ਦੇਣਾ ਹੈ। ਆਉਣ ਵਾਲੀ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਹੀ ਕਾਂਗਰਸ ਦੀ ਸਰਕਾਰ ਬਣੇਗੀ ਤੇ ਕੇਂਦਰ ਦੇ ਵਿੱਚ ਵੀ। ਇਹਨਾਂ ਲੋਕਾਂ ਦਾ ਜਿਹੜੇ ਘੱਟ ਤਨਖਾਹ ਵਾਲੇ ਸਾਡੇ ਮੁਲਾਜ਼ਮ ਹੈ ਜਾਂ ਸਾਡੇ ਸੇਵਾਦਾਰ ਹੈ, ਉਹਨਾਂ ਦੇ ਵਾਸਤੇ ਅਸੀਂ ਜ਼ਰੂਰ ਉਚੇਚੇ ਤੌਰ ਤੇ ਸੋਚਾਂਗੇ, ਮਿਨੀਮਮ ਵੇਜ ਫਿਕਸ ਕਰਾਂਗੇ ਤੇ ਨਾਲ ਇਹਨਾਂ ਨੂੰ ਆਈ ਵਾਰੀ ਜਿਵੇਂ ਦੂਜਿਆਂ ਦਾ ਇੰਕਰੀਮੈਂਟ ਲੱਗਦੀ ਹੈ, ਮਹਿੰਗਾਈ ਭੱਤਾ ਵੱਧਦਾ ਹੈ, ਉਸੇ ਤਰ੍ਹਾਂ ਇਹਨਾਂ ਦਾ ਵੀ।
ਹਲਕਾ ਬਹੁਤ ਵੱਡਾ, ਤੁਸੀਂ ਹਲਕੇ ਦੇ ਐਮਪੀ ਹੋ ਮੌਜੂਦਾ, ਨੌ ਐਮਐਲਏ ਤੁਹਾਡੇ ਥੱਲੇ ਕੰਮ ਕਰਦੇ ਨੇ ਜਿਹੜੇ, ਪਰ ਹੁਣ ਜਲਾਲਾਬਾਦ ਦੇ ਵਿੱਚ ਹਾਲਾਤ ਕਾਫੀ ਜਿਹੜੇ ਖਰਾਬ ਦਿਸ ਰਹੇ ਨੇ। ਇੱਥੇ ਮੁਜ਼ਾਹਰੇ ਤੇ ਧਰਨੇ ਇੱਥੇ ਹੋ ਰਹੇ ਨੇ, ਮੌਤਾਂ ਵੀ ਜ਼ਿਆਦਾ ਨਸ਼ੇ ਨਾਲ ਇੱਥੇ ਹੋ ਰਹੀਆਂ ਨੇ ਤੇ ਰੋਡ ਤੇ ਜਿਹੜੇ ਧਰਨੇ ਵੀ ਜ਼ਿਆਦਾ ਜਲਾਲਾਬਾਦ ਵਿੱਚ ਲੱਗ ਰਹੇ ਨੇ, ਕਾਰਨ ਕੀ ਹੈ ਜੀ?
ਹੈਗੀ ਜਿਹੜੇ ਹੁਣ ਮੌਜੂਦਾ ਸੇਵਾ ਕਰ ਰਹੇ ਨੇ, ਜਿਹੜੇ ਆਪ ਨੂੰ ਕਹਿੰਦੇ ਅਸੀਂ ਬੜੇ ਵੱਡੇ ਸੇਵਾਦਾਰ ਹੈ, ਸੋ ਉਹਨਾਂ ਨੂੰ ਪੈਸੇ ਇਕੱਠੇ ਕਰਨ ਕੋਈ ਨਹੀਂ, ਨਸ਼ੇ ਦੇ ਵਿੱਚੋਂ ਪੈਸਾ, ਦੜੇ ਸੱਟੇ ਚੋਂ ਪੈਸਾ, ਲੋਕਾਂ ਦੀ ਲੁੱਟ ਮਾਰ ਕਰਨੀ, ਲੋਕਾਂ ਦੇ ਘਰਾਂ ਤੱਕ ਨਸ਼ਾ ਪਹੁੰਚਾਉਣਾ, ਰੇਤਾ ਦੇ ਜਿਹੜੇ ਹੈ ਉਹਨਾਂ ਨੇ ਆਪਦੇ ਬੰਦੇ ਲਾਏ ਹੋਏ ਜਿਹੜੇ ਰਾਤ ਨੂੰ 500-500 ਟਰੈਕਟਰ ਟਰਾਲੀਆਂ ਕੱਢਦੇ ਤੇ ਪੈਸੇ ਸਾਰੇ ਹੜੱਪ ਕਰਦੇ। ਰਿਸ਼ਵਤਖੋਰੀ ਹੈ ਕਿ ਅੱਜ ਪੈਸੇ ਤੋਂ ਬਿਨਾਂ ਕਿਸੇ ਦਾ ਕੋਈ ਕੰਮ ਹੀ ਨਹੀਂ ਹੁੰਦਾ। ਸੋ ਇਸ ਕਰਕੇ ਇਹ ਸਾਰਾ ਕੁਝ ਪੰਜਾਬ ਨੂੰ ਲੁੱਟਣ ਵਾਲੇ ਜਿਹੜੇ ਹੈ ਇੱਥੇ ਆ ਕੇ, ਉੱਥੋਂ ਦਿੱਲੀ ਵਾਲੇ ਵੀ ਇੱਥੇ ਆ ਕੇ, ਵੱਡੇ ਜਿਹੜੇ ਸੀਗੇ ਉਹ ਵੀ ਆ ਕੇ ਬਹਿ ਗਏ ਤੇ ਇਹ ਜਿਹੜੇ ਪਹਿਲਾਂ ਆਮ ਤੌਰ ਤੇ ਲੱਗੇ ਹੋਏ ਸੀ। ਇਸ ਕਰਕੇ ਆਮ ਆਦਮੀ ਪਾਰਟੀ ਨੂੰ ਤਾਂ ਹੋਰ ਇਸ ਤੋਂ ਇਲਾਵਾ ਕੋਈ ਕੰਮ ਨਹੀਂ। ਅਸੀਂ ਇਹਨੂੰ ਸਰਕਾਰ ਆਉਣ ਤੇ ਇਹਦਾ ਅਸੀਂ ਜਿਹੜਾ ਇਹਨੂੰ ਠੀਕ ਕਰਾਂਗੇ ਤਾਂ ਕਿ ਲੋਕਾਂ ਨੂੰ ਕੋਈ ਸਹੂਲਤ ਦਿੱਤੀ।
ਕੋਈ ਸੈਂਟਰ ਵੱਲੋਂ ਤੁਸੀਂ ਹੁਣ ਜਾਓਗੇ, ਪਾਰਲੀਮੈਂਟ ਸੈਸ਼ਨ ਹੋਏਗਾ, ਇਹਨਾਂ ਲਈ ਕੋਈ ਸਪੈਸ਼ਲ ਕੋਈ?
ਸੈਂਟਰ ਦੇ ਵਿੱਚ ਜਦੋਂ ਪਾਰਲੀਮੈਂਟ ਸੈਸ਼ਨ ਹੋਏਗਾ, ਉਹਦੇ ਵਿੱਚ ਮੇਰੇ ਕੋਲ, ਮੈਨੂੰ ਪਤਾ ਯਾਦ ਹੈ, ਜਿਹੜੇ ਇਹਨਾਂ ਲੋਕਾਂ ਦੀ ਬਾਰਡਰ ਦੀਆਂ ਮੁਸ਼ਕਲਾਂ ਹੈ, ਇਹਨਾਂ ਆਂਗਣਵਾੜੀ ਵਰਕਰ ਦੀ ਮੁਸ਼ਕਲ ਹੈ, ਮਿਡ ਡੇ ਮੀਲ ਦੀ ਮੁਸ਼ਕਲ ਹੈ, ਫੋਰਥ ਜੇ ਕਲਾਸ ਦੇ ਜਿਹੜੇ ਡੇਲੀ ਵੇਜਰ ਲੱਗੇ ਹੋਏ ਆ, ਉਹਨਾਂ ਦੀਆਂ ਮੁਸ਼ਕਲਾਂ, ਉਹਨਾਂ ਨੂੰ ਪਾਰਲੀਮੈਂਟ ਉਠਾਵਾਂਗੇ ਤਾਂ ਕਿ ਇਹਨਾਂ ਦਾ ਮਸਲਾ ਕੀਤਾ ਜਾਵੇ।
ਧੰਨਵਾਦ।
ਅੱਜ ਜੋ ਤੁਸੀਂ ਮੰਗ ਪੱਤਰ ਦਿੱਤਾ ਮੌਜੂਦਾ ਇੱਥੋਂ ਜਿਹੜੇ ਐਮਪੀ ਸਾਹਿਬ ਨੇ, ਕਿਸ ਮਕਸਦ ਨੂੰ ਲੈ ਕੇ ਜਿਹੜਾ ਮੰਗ ਪੱਤਰ ਦਿੱਤਾ ਹੈ?
ਅਸੀਂ ਜਿਹੜਾ ਅੱਜ ਮੰਗ ਪੱਤਰ ਦਿੱਤਾ, ਸਾਡੀਆਂ ਆਂਗਣਵਾੜੀ ਵਰਕਰਾਂ, ਹੈਲਪਰਾਂ ਦੀ ਬਹੁਤ ਹੀ ਮੰਗਾਂ ਮੁਸ਼ਕਲਾਂ ਨੇ ਬਈ ਪੰਜਾਬ ਸਰਕਾਰ ਵੀ ਜਿਹੜਾ ਸਾਨੂੰ ਅਜੇ ਤੱਕ 6 ਮਹੀਨਿਆਂ ਤੋਂ ਮਾਣ ਭੱਤਾ ਨਹੀਂ ਮਿਲਿਆ, ਉਹਦੇ ਸਬੰਧ 'ਚ ਅਸੀਂ ਸਾਰੇ ਐਮਐਲਏ ਦਾ ਮੰਗ ਪੱਤਰ ਦਿੱਤੇ ਨੇ ਸਾਰੇ ਪੰਜਾਬ 'ਚ। ਹੁਣ ਸਾਡਾ ਅਗਲਾ ਪ੍ਰੋਗਰਾਮ ਸੈਂਟਰ ਸਰਕਾਰ ਦੀਆਂ ਮੰਗਾਂ ਤੱਕ ਹੈ ਵੀ ਸੈਂਟਰ ਸਰਕਾਰ ਨੇ ਵੀ ਸਾਨੂੰ ਅਜੇ ਤੱਕ ਕੁਝ ਨਹੀਂ ਦਿੱਤਾ। ਅਸੀਂ ਸੈਂਟਰ ਸਰਕਾਰ ਤੱਕ ਆਵਦੀ ਆਵਾਜ਼ ਉਠਾਉਣ ਵਾਸਤੇ ਮੈਂਬਰ ਪਾਰਲੀਮੈਂਟ ਨੂੰ ਮੰਗ ਪੱਤਰ ਦੇ ਰਹੇ ਹਾਂ ਸਾਰੇ ਆਲ ਇੰਡੀਆ 'ਚ।
ਪਹਿਲਾਂ ਵੀ ਕਈ ਵਾਰੀ ਤੁਸੀਂ ਧਰਨੇ ਮੁਜ਼ਾਹਰੇ ਵੀ ਕੀਤੇ, ਅੱਜ ਤੱਕ ਇਹ ਤੁਸੀਂ ਜਿਹੜੇ ਮੰਨ ਲਓ, ਹਾਂਜੀ, ਨਹੀਂ ਲੱਗੇ ਕਿਤੇ ਤੁਸੀਂ, ਤੁਹਾਡਾ ਕੋਈ ਇਹ ਤਾਂ ਕੋਈ
ਹਾਂਜੀ, ਮੈਂ ਦੱਸ ਰਹੀ ਹਾਂ ਬਈ ਜਿਹੜਾ ਸੈਂਟਰ ਸਰਕਾਰ ਹੈ, ਉਹ ਸਾਨੂੰ 4500 ਆਂਗਣਵਾੜੀ ਵਰਕਰ ਨੂੰ ਦੇ ਰਹੀ ਹੈ ਤੇ 2250 ਹੈਲਪਰ ਨੂੰ ਦੇ ਰਹੀ ਹੈ, ਔਰ ਕਿੰਨੇ ਸਾਲਾਂ ਤੋਂ ਹੀ ਸਾਡਾ ਇੰਨਾ ਹੀ ਚੱਲਿਆ ਆਂਦਾ। ਮੋਦੀ ਦੀ ਸਰਕਾਰ ਤੀਜੀ ਵਾਰੀ ਬਣ ਚੁੱਕੀ ਹੈ ਤੇ ਉਹਨਾਂ ਨੇ ਸਾਨੂੰ ਅਜੇ ਤੱਕ ਮਤਲਬ ਸਾਡੇ ਮਾਣ ਭੱਤੇ 'ਚ ਕੋਈ ਵਾਧਾ ਨਹੀਂ ਕੀਤਾ।
ਘਰ ਕਿਵੇਂ ਚੱਲਦਾ ਮੈਡਮ ਤੁਹਾਡਾ?
ਘਰ ਬਸ ਐਵੇਂ ਹੀ ਚੱਲੀ ਜਾਂਦੇ ਨੇ। ਕਿੰਨੇ ਕਿੰਨੇ ਮਹੀਨੇ ਫਾਕੇ ਕੱਟਣੇ ਪੈਂਦੇ ਨੇ, ਕਿੰਨੇ ਕਿੰਨੇ ਦਿਨ ਘਰਾਂ 'ਚ ਜਿਹੜੀਆਂ ਲੋੜਾਂ ਨੇ ਉਹਨਾਂ ਨੂੰ ਘੱਟ ਕਰਨਾ ਪੈਂਦਾ, ਵੀ ਬਹੁਤ ਹੀ ਔਖੇ ਗੁਜ਼ਾਰੇ ਸਾਡੇ ਚੱਲਦੇ ਨੇ। ਤੇ ਅਸੀਂ ਜਿਹੜਾ ਅੱਜ ਘੁਬਾਇਆ ਸਾਹਿਬ ਨੂੰ ਮੰਗ ਪੱਤਰ ਦੇ ਕੇ ਅੱਗੇ ਚੱਲੇ ਆਂ ਵੀ ਇਹ ਸਾਡੀ ਪਾਰਲੀਮੈਂਟ 'ਚ ਆਵਾਜ਼ ਉਠਾਣ, ਵੀ ਇੱਕ ਤਾਂ ਸਾਡੇ ਮਾਣ ਭੱਤੇ 'ਚ ਵਾਧਾ ਕੀਤਾ ਜਾਵੇ, ਇੱਕ ਜਿਹੜਾ ਸਾਨੂੰ ਵੀ ਘੱਟੋ ਘੱਟ ਮਿਨੀਮਮ ਵੇਜ ਦਿੱਤਾ ਜਾਵੇ, ਪ੍ਰੀ ਨਰਸਰੀ ਆਂਗਣਵਾੜੀ ਵਰਕਰ ਨੂੰ ਪ੍ਰੀ ਨਰਸਰੀ ਟੀਚਰ ਦਾ ਦਰਜਾ ਦਿੱਤਾ ਜਾਵੇ ਤੇ ਜਿਹੜੇ 3 ਤੋਂ 6 ਸਾਲ ਦੇ ਬੱਚੇ ਨੇ, ਉਹ ਪਿਛਲੀਆਂ ਸਰਕਾਰਾਂ ਨੇ ਲੈ ਲਏ ਸੀ ਸਾਡੇ ਕੋਲ ਵਾਪਸ ਤੇ ਉਹਨਾਂ ਨੂੰ ਪ੍ਰੀ ਨਰਸਰੀ ਕਲਾਸਾਂ ਦੇ ਨਾਂ ਤੇ ਸਾਡੇ ਕੋਲ ਖੋਹ ਲਏ ਸੀ। ਸਾਡੇ ਉਹ ਬੱਚੇ ਵਾਪਸ ਕਰਕੇ ਆਂਗਣਵਾੜੀ ਵਰਕਰ ਨੂੰ ਪ੍ਰੀ ਨਰਸਰੀ ਟੀਚਰ ਬਣਾਇਆ ਜਾਵੇ। ਇੱਕ ਸਾਡਾ ਹੋਰ ਮੁੱਦਾ ਹੈ ਵੀ ਰਾਸ਼ਨ ਸਰਕਾਰ ਦਿੰਦੀ ਸੀ ਬੱਚਿਆਂ ਵਾਸਤੇ ਤੇ ਮਹਿਲਾਵਾਂ ਵਾਸਤੇ, ਉਸ ਰਾਸ਼ਨ ਦੀ ਹੁਣ ਕਹਿੰਦੇ ਨੇ ਵੀ eKYC ਕਰੋ ਹਰ ਇੱਕ ਲਾਭਪਾਤਰੀ ਦੀ ਤੇ FRS ਕਰੋ, ਫੋਟੋ ਮਤਲਬ ਉਹਦੀ ਕਰਨੀ ਹੁੰਦੀ ਸਾਰੀ, ਫੋਟੋ ਕਰਕੇ OTP ਆਂਦਾ ਹੈ। ਉਹਦੇ ਚ ਲਾਭਪਾਤਰੀ ਕੋਲ ਵੀ ਮੋਬਾਈਲ ਹੋਣਾ ਜ਼ਰੂਰੀ ਹੈ ਤੇ ਆਂਗਣਵਾੜੀ ਵਰਕਰ ਕੋਲ ਵੀ ਹੋਣਾ ਜ਼ਰੂਰੀ ਹੈ। ਨਾ ਤਾਂ ਸਾਨੂੰ ਅਜੇ ਤੱਕ ਉਹਨਾਂ ਸਰਕਾਰਾਂ ਨੇ ਕੋਈ ਮੋਬਾਈਲ ਦਿੱਤੇ ਨੇ, ਅਸੀਂ ਆਪਣੇ ਨਿੱਜੀ ਫੋਨਾਂ ਤੋਂ ਕੰਮ ਕਰਕੇ, ਕਈਆਂ ਵਿਚਾਰੀਆਂ ਵਰਕਰਾਂ ਕੋਲ ਤਾਂ ਫੋਨ ਹੈਗੇ ਹੀ ਨਹੀਂ, ਕਿਉਂਕਿ ਸਾਡੀ ਤਨਖਾਹ ਹੀ ਓਨੀ ਕੁ ਹੈ, ਗੁਜ਼ਾਰੇ ਹੀ ਬੜੇ ਮੁਸ਼ਕਲ ਨੇ। ਤੇ ਨਾ ਹੀ ਸਾਡੇ ਕੋਲ ਫੋਨ ਨੇ ਤੇ ਨਾ ਹੀ ਲਾਭਪਾਤਰੀ ਕੋਲ ਫੋਨ ਨੇ, ਉਹ ਵੀ ਗਰੀਬ ਘਰਾਂ ਨਾਲ ਸੰਬੰਧਿਤ ਨੇ। ਇਸ ਵਾਸਤੇ ਜਦੋਂ ਅਸੀਂ ਅਗਲੇ ਕੋਲ OTP ਮੰਗਣੇ ਆ, ਗਰੀਬ ਨੂੰ ਇਹ ਡਰ ਹੁੰਦਾ ਵੀ ਜੇ ਮੇਰੇ ਕੋਲ ਚਾਰ ਪੈਸੇ ਨੇ ਤੇ OTP ਲੈ ਕੇ ਮੇਰਾ ਬੈਂਕ ਬੈਲੈਂਸ ਜੋ ਥੋੜਾ ਬਹੁਤਾ ਮੈਂ ਨਰੇਗਾ ਤੋਂ ਕਮਾਇਆ, ਕਿਤੋਂ ਵੀ ਕਮਾਇਆ, ਮੇਰਾ ਵੀ ਕਿਤੇ ਐਵੇਂ ਦੇ ਫਰਾਡ ਹੋਏ ਵੀ ਨੇ ਤੇ ਮੇਰੇ ਨਾਲ ਕਿਤੇ ਫਰਾਡ ਨਾ ਹੋ ਜਾਵੇ। ਉਹ ਦਿੰਦੇ ਨਹੀਂ OTP। ਜੇ ਦਿੰਦੇ ਵੀ ਨੇ ਤਾਂ ਸਾਰਿਆਂ ਕੋਲ ਫੋਨ ਨਹੀਂ ਹੁੰਦੇ ਤੇ ਸਾਨੂੰ ਬੜੀ ਜ਼ਿਆਦਾ FRS ਦੀ ਪ੍ਰੋਬਲਮ ਆ ਰਹੀ ਹੈ। ਇਹ ਜਿਹੜੀ FRS ਬੰਦ ਕੀਤੀ ਜਾਵੇ, ਸਾਡੀ ਇਹ ਮੰਗ ਹੈ। ਤੇ ਸਾਡਾ ਮਾਣ ਭੱਤਾ ਵੀ ਵਿੱਚ ਵਾਧਾ ਕੀਤਾ ਜਾਵੇ, ਸਾਨੂੰ ਪ੍ਰੀ ਨਰਸਰੀ ਟੀਚਰ ਦਾ ਦਰਜਾ ਦੇ ਕੇ ਘੱਟੋ ਘੱਟ ਜਿੰਨੀ ਦੇਰ ਤੱਕ ਸਾਨੂੰ ਸਰਕਾਰ ਆਂਗਣਵਾੜੀ ਵਰਕਰ ਨੂੰ ਦਰਜਾ 3 ਤੇ ਹੈਲਪਰ ਨੂੰ ਦਰਜਾ 4 ਦਾ ਗ੍ਰੇਡ ਨਹੀਂ ਦਿੰਦੀ, ਓਨੀ ਦੇਰ ਘੱਟੋ ਘੱਟ ਸਾਨੂੰ ਉਜਰਤ ਕਾਨੂੰਨ ਦੇ ਦਾਇਰੇ ਵਿੱਚ ਲਿਆ ਕੇ ਸਾਨੂੰ ਮਿਨੀਮਮ ਵੇਜ ਜ਼ਰੂਰ ਦਿੱਤਾ ਜਾਵੇ।